ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਕੇ ਕਲਾਂ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ, ਨੇੜੇ ਇਹ ਸਰਾਏ ਨਾਗਾ ਦਾ ਰਹਿ ਜਾਂਦਾ। ਦੱਸੋ ਵੈਸੇ ਖਾਰੇ ਤੋਂ ਸਿੱਧੀ ਸੜਕ ਵੀ ਇਸ ਪਿੰਡ ਵੱਲ ਆਉਂਦੀ ਹੈ। ਸੋ ਹਰੀਕੇ ਕਲਾਂ ਪਿੰਡ ਦੇ ਵਿੱਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਇਹ ਬਾਈ ਦਾ ਪੁਰਾਣਾ ਵਪਾਰ ਦਾ ਕੰਮ ਹੈ। ਇੱਥੇ ਰੂਟੀਨ ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਸੋ ਪੰਜ ਨਗ ਅੱਜ ਦੀ ਵੀਡੀਓ 'ਚ ਦਿਖਾਉਣੇ ਆ, ਤਿੰਨ ਗਾਵਾਂ ਸੂਈਆਂ ਸਵਾਈਆਂ ਦਿਖਾਉਂਗਾ, ਦੋ ਵਹਿੜਾਂ ਵਿਚਾਲੇ ਖੜੀਆਂ ਜਿਹੜੀਆਂ ਦੋਨੇ ਗੱਭਣ ਹੈ। ਪਸ਼ੂ ਜਿਹੜਾ ਵੀ ਖਰੀਦਣਾ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਸ਼ੁਰੂਆਤ ਕਰਾਂਗੇ ਸੂਈ ਸਵਾਈ ਵਹਿੜ ਤੋਂ ਤੇ ਬੱਚਾ ਇਹਦੇ ਨਾਲ ਫੀਮੇਲ ਕਾਫ ਆ, ਵੱਛੀ ਨੂੰ ਇਹਨੇ ਜਨਮ ਦਿੱਤਾ। ਆਓ ਇਸੇ ਤੋਂ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀਵਨ ਬਾਈ, ਅੱਜ ਆਪਾਂ ਪੰਜ ਵਹਿੜਾਂ ਦਿਖਾ ਰਹੇ ਹਾਂ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਵਹਿੜ ਬਾਈ ਕਿੰਨਵਾਂ ਸੂਆ ਸੂਈ ਹੈ?
ਪਹਿਲਾ ਸੂਆ ਜੀ, ਚਾਰ ਦੰਦ ਬਾਈ ਇਹ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਅੱਜ ਪੰਜ ਦਿਨ ਹੋ ਗਏ।
ਪੰਜਾਂ ਦਿਨਾਂ ਦੀ ਸੂਈ ਥੱਲੇ ਹਾਜ਼ਰ ਦੁੱਧ ਕਿੰਨਾ ਹੋਊਗਾ?
ਜਿਹੜਾ ਕੰਡੇ ਵਾਲਾ ਅਠਾਈ ਲੀਟਰ ਆ ਜੀ, ਕੋਈ ਐਂਡ ਕੰਡਾ ਲਾ ਕੇ।
ਅਠਾਈ ਕਿਲੋ ਕੰਡੇ ਤੇ ਤੋਲ ਕੇ ਕੋਈ ਬੰਦਾ ਲੈ ਲੇ।
ਹਾਂ ਹਾਂ ਹਾਂ, ਤੋਲ ਕੇ ਲੈ ਜੀ।
ਦਿਨ ਕਿੰਨੇ ਦੱਸਿਆ ਸੂਈ ਨੂੰ?
ਪੰਜ ਦਿਨ ਹੋ ਗਏ।
ਠੀਕ ਹੈ। ਅੱਛਾ ਬਾਈ, ਬੱਚਾ ਇਹਨੇ ਵੱਛੀ ਦਿੱਤੀ ਹੈ ਨਾ, ਕੀ ਰੇਟ ਰਹੂਗਾ ਬਾਈ ਇਹਦਾ?
ਬਸ ਲੈਣ ਦੇ ਨਾਲ ਹੀ ਰੇਟ ਪਾਵਾਂਗੇ ਜੀ, ਇੱਕ ਚਾਲੀ ਦੀ ਦੇਵਾਂਗੇ, ਮੁੱਲ ਕਿੰਨਾ ਮਰਜ਼ੀ।
ਦੋਸਤੋ ਪੰਜਾਂ ਦਿਨਾਂ ਦੀ ਸੂਈ ਅਠਾਈ ਕਿਲੋ ਕੰਡੇ ਤੇ ਦੁੱਧ ਤੋਲਦੀ ਹੈ, ਬੱਚਾ ਵੱਛੀ ਹੈ ਤੇ ਵੱਛੀ ਦਾ ਨਾੜੂਆ ਨਾਲ ਤੁਹਾਨੂੰ ਦਿਸਦਾ ਹੋਣਾ ਬਲੈਕ ਰੰਗ ਦੇ ਵਿੱਚ ਛੋਟਾ ਜਿਹਾ ਨਾੜੂਆ। ਚਾਰ ਦੰਦ ਪਹਿਲਣ ਵੈੜ, ਇੱਕ ਲੱਖ ਚਾਲੀ ਹਜ਼ਾਰ ਦੀ ਮਿਲੂਗੀ। ਤੋੜ ਕੇ ਦਿਖਾ ਦਿੰਦੇ ਆ, ਖੋਲੋ ਬਾਈ ਇਹਨੂੰ। ਹਵਾਨਾ ਫਿਟਿੰਗ ਵਾਲਾ ਦੋਸਤੋ, ਜਿੰਨਾ ਚੰਗਾ ਦੁੱਧ ਆ ਤੇ ਉਨਾ ਹੀ ਚੰਗਾ ਇਹਦਾ ਹਵਾਨਾ ਹੈ। ਦੁੱਧ ਤੁਸੀਂ ਦੋ ਟਾਈਮ ਤਿੰਨ ਟਾਈਮ ਇੱਥੇ ਚੋ ਸਕਦੇ ਹੋ, ਤੁਹਾਡੇ ਕੋਲ ਜਾ ਕੇ ਤੁਹਾਡੀ ਸੇਵਾ ਨਾਲ ਦੁੱਧ ਦੇਊਗੀ। ਇੱਥੇ ਜਿਹੜਾ ਹਾਜ਼ਰ ਆ ਉਹ ਚੋ ਕੇ ਲੈ ਲਿਓ। ਸ਼ਾਮ ਦਾ ਟਾਈਮ ਆ ਦੋਸਤੋ, ਚਵਾਈ ਦੀ ਥੋੜੀ ਬਹੁਤੀ ਖਿੱਚ ਪਸ਼ੂ ਨੂੰ ਹੁੰਦੀ ਹੈ ਚੰਗੇ ਦੁੱਧ ਵਾਲੇ ਨੂੰ, ਪਰ ਫਿਰ ਵੀ ਤੋੜ ਕੇ ਤੁਹਾਨੂੰ ਇਸ ਤਰੀਕੇ ਨਾਲ ਇਹਨੂੰ ਦਿਖਾ ਦਿੰਨੇ ਆ। ਲੈ ਆ ਬਾਈ ਵਾਪਸ। ਸੋ ਚੰਗੇ ਦੁੱਧ ਵਾਲੀ ਵੈੜ ਪਹਿਲੇ ਨੰਬਰ ਤੇ ਦੇਖੋ ਤੁਸੀਂ।
ਯਾਰ ਉਹਨਾਂ ਪਾਇਆ ਨਹੀਂ ਸੀ ਫਲੀ ਪੈ
ਅੱਛਾ, ਸੋ ਬੱਚਾ ਇਹਦੇ ਨਾਲ ਵੱਛੀ, ਹਵਾਨਾ ਕੱਲਾ ਪਿੱਛੋਂ ਨਾ ਦੇਖਿਓ ਦੋਸਤੋ, ਅੱਗੋਂ ਵੀ ਅਗਲੇ ਥਣਾਂ ਤੋਂ ਫੁੱਟ ਵਾਂਗੂ ਅੱਗੋਂ ਸ਼ੁਰੂ ਹੁੰਦਾ ਹੈ। ਇੱਕ ਗਿੱਠ ਤਾਂ ਪੱਕਾ ਹੀ ਜਿਹੜੀ ਉਹ ਤੁਸੀਂ ਦੇਖੋਗੇ ਅੱਗੋਂ ਪੈ ਜਾਣੀ ਹੈ ਇਹਦੇ ਹਵਾਨੇ ਦੇ ਵਿੱਚ, ਮਤਲਬ ਇਸ ਤਰ੍ਹਾਂ ਦੀ ਇਹਦੀ ਅਗਾੜੀ ਦਿੰਦੀ ਹੈ। ਸੋ ਸੋਹਣੀ ਗਾਂ ਵੱਛੀ ਵਾਲੀ, ਚੰਗੇ ਦੁੱਧ ਵਾਲੀ। ਦੋ ਨੰਬਰ ਤੇ ਗੱਭਣ ਵੈੜ ਹੈ ਜੀਵਨ ਬਾਈ, ਜਿਹੜੀ ਦੋ ਨੰਬਰ ਤੇ ਵੈੜ ਹੈ।
ਇਹ ਖੀਰੀ ਆ ਜੀ ਬੱਚੀ।
ਠੀਕ ਠੀਕ ਹੈ।
ਹਾਂ ਹਾਂ ਜੀ, ਇੱਕ ਦੰਦ ਦੁੱਧ ਵਾਲਾ ਨਹੀਂ ਤੋੜਿਆ। ਦੰਦ ਵੀ ਦੰਦ ਪੱਟੀ ਨਾਲ ਵਿਖਾਈ ਉੱਪਰ।
ਅੱਛਾ, ਕਿੰਨੇ ਕਿੰਨੇ ਕੁ ਦਿਨ ਲੈ ਜੂ ਬਾਈ ਸੂਣ ਚ?
ਇਹ ਹਜੇ ਲੈ ਜੂ ਹਫਤਾ ਬਾਈ ਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਬਸ ਯੈਸ ਨੋ ਵਾਲੀ ਗੱਲ, ਇੱਕ ਪੰਜ ਦੀ ਦੇਵਾਂਗੇ।
ਇੱਕ ਪੰਜ ਦੀ ਦੋਸਤੋ, ਤੇ ਦੰਦ ਇਹਨੇ ਹਜੇ ਇੱਕ ਹੀ ਤੋੜਿਆ, ਤੋੜਿਆ ਹੀ ਨਹੀਂ ਹਜੇ, ਖੀਰੀ ਖੜੀ ਹੈ।
ਤੋੜਿਆ ਹੀ ਨਹੀਂ,
ਓਕੇ, ਤੋੜ ਦੇ ਬਾਈ।
ਤੋਰ ਦੇ ਰਾਮ।
ਸਾਰੇ ਦੰਦ ਉਵੇਂ ਹੀ ਖੜੇ ਆ ਦੋਸਤੋ। ਇੱਕ ਲੱਖ ਤੇ ਪੰਜ ਹਜ਼ਾਰ ਦੀ ਖੀਰੀ ਵੱਛੀ, ਹਜੇ ਹਫਤਾ ਦਸ ਦਿਨ ਲਊਗੀ ਸੂਣ ਚ। ਬਹੁਤ ਸੋਹਣਾ ਢਾਂਚਾ ਦੋਸਤੋ ਵੈੜ ਦਾ, ਉੱਤੋਂ ਤੁਸੀਂ ਇਹਦੀ ਬਣਾਵਟ ਦੇਖਿਓ, ਬਿਲਕੁਲ ਕੰਗਰੋੜ ਉੱਤੋਂ ਸਿੱਧੀ ਦੀਂਦੀ ਹੈ, ਪੁੜਿਆਂ ਦੀ ਸ਼ੇਪ ਵੀ ਚੰਗੀ ਹੈ। ਸੋ ਇਹਦਾ ਰੇਟ ਇੱਕ ਲੱਖ ਤੇ ਪੰਜ ਹਜ਼ਾਰ ਹੈ ਤੇ ਦੰਦੋਂ ਖੀਰੀ ਹੈ, ਕੋਈ ਵੀ ਦੰਦ ਹਜੇ ਨਹੀਂ ਤੋੜਿਆ ਇਹਨੇ, ਉਵੇਂ ਹੀ ਦੰਦ ਖੜੇ ਆ, ਪਹਿਲਣ ਵੈੜ।
ਇਹੀ ਖਾਸੀਅਤ ਆ ਪਹਿਲਣ ਵਹਿੜਾਂ ਜਾਂ ਗਾਵਾਂ ਦੇ ਵਿੱਚ ਦੋਸਤੋ, ਇਹਨਾਂ ਦੀ ਗਰੋਥ ਜ਼ਿਆਦਾ ਹੁੰਦੀ ਕਿਉਂਕਿ ਖੀਰੀਆਂ ਹੀ ਸੂ ਪੈਂਦੀਆਂ ਕਰਮਾਂ ਵਾਲੀਆਂ। ਸੋ ਪਹਿਲਣ ਵਹਿੜ ਇਹ ਵੀ, ਇਹਦੇ ਨਾਲ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ ਦੋ।
ਇਹ ਵੀ ਖੀਰੀ ਆ ਬਾਈ ਜੀ ਜਮਾਂ ਹਜੇ, ਉਹ ਵੀ ਹਜੇ ਹਫਤਾ ਲੈ,
ਠੀਕ ਹੈ, ਕਿੰਨੇ ਕੁ ਦਿਨ ਲਊ ਬਈ ਇਹ? ਇਹਦਾ ਰੇਟ ਕੀ ਕਰਦੇ ਹੋ?
ਉਹ ਦੇ ਦਿਆਂਗੇ ਪਚਾਸੀ ਹਜ਼ਾਰ ਦੀ ਬਸ ਜੀ।
ਪਚਾਸੀ ਦੀ। ਖੋਲੀ ਬਈ ਇਹਨੂੰ ਵੀ ਦੋਸਤੋ, ਦੰਦੋਂ ਇਹ ਵੀ ਖੀਰੀ
ਖੋਲਣਾ ਦੰਦ ਵੀ ਵਿਖਾਈ ਜਾ।
ਤੇ ਪਚਾਸੀ ਹਜ਼ਾਰ ਦੀ ਮਿਲੂਗੀ। ਹਵਾਨਾ ਬਹੁਤ ਸੋਹਣਾ ਫਿਟਿੰਗ ਵਾਲਾ ਹੈ। ਕਨਫਰਮ ਹੋ ਬਈ? ਓਕੇ ਓਕੇ ਓਕੇ। ਖੀਰੀ ਦੋਸਤੋ, ਹਜੇ ਦੰਦ ਕੋਈ ਨਹੀਂ ਤੋੜਿਆ। ਪਚਾਸੀ ਹਜ਼ਾਰ ਦੀ ਵੱਛੀ ਸੋਹਣੀ ਹੈ ਵੀ। ਫੇਸ ਇਹਦਾ ਦੇਖੋ ਤੁਸੀਂ, ਵੱਖਰਾ ਜਿਹਾ ਯੂਨੀਕ ਜਿਹਾ ਰੰਗ ਪ੍ਰਮਾਤਮਾ ਵੱਲੋਂ ਦਿੱਤਾ ਹੋਇਆ ਹੈ। ਫਿਟਿੰਗ ਹਵਾਨੇ ਦੀ ਚੰਗੀ ਹੈ। ਹਜੇ ਦਸ ਦਿਨ ਲਊਗੀ ਇਹ ਵੀ ਸੂਣ ਚ। ਖੀਰੀ ਵੱਛੀ ਪਚਾਸੀ ਹਜ਼ਾਰ ਚ। ਸੋ ਦੇਖੋ ਇਹਦੀ ਬਣਾਵਟ ਸੋਹਣੀ ਦਿਸਦੀ ਹੈ ਵੈੜ। ਸੋ ਇਹ ਦੋ ਦੋਸਤੋ ਗੱਭਣ ਤੁਹਾਨੂੰ ਦਿਖਾਤੀਆਂ, ਇੱਕ ਸੂਈ ਸਵਾਈ, ਦੋ ਹੋਰ ਸੂਈਆਂ ਸਵਾਈਆਂ ਤੁਹਾਨੂੰ ਵੀਡੀਓ ਦੇ ਵਿੱਚ ਜਿਹੜੀਆਂ ਉਹ ਦਿਖਾਉਣੀਆਂ। ਜੀਵਨ ਬਾਈ, ਇਹਦੋਂ ਅੱਗੇ ਜਿਹੜੀ ਵੈੜ ਆ?
ਇਹਨੂੰ ਅੱਜ ਪੰਜ ਦਿਨ ਹੋ ਗਏ ਸੂਈ ਨੂੰ।
ਠੀਕ ਹੈ,
ਇਹਦੇ ਥੱਲੇ ਹੁਣ ਅਠਾਰਾਂ ਲੀਟਰ ਕੰਡੇ ਵਾਲਾ ਹੈਗਾ, ਦੂਜਾ ਸੂਆ
ਬੱਚਾ ਵੱਛਾ ਨਾਲ। ਰੇਟ ਇਹਦਾ ਕੀ ਰਹਿਣਾ?
ਬਸ। ਯੈਸ ਨੋ ਪਚਾਸੀ ਹਜ਼ਾਰ ਦੀ।
ਤੋਰੀ ਬਈ। ਦੋਸਤੋ ਦੁੱਧ ਅਠਾਰਾਂ ਲੀਟਰ, ਪਚਾਸੀ ਹਜ਼ਾਰ ਦੀ ਜੈਸ ਨੋ। ਇਹਦੇ ਭਲੂਣ ਆ ਬਈ ਇੱਕ ਸਾਈਡ ਤੇ?
ਹਾਂ ਹਾਂ, ਉਹ ਸਾਈਡ ਤੋਂ ਭਲੂਣ ਆਈ।
ਠੀਕ ਹੈ, ਸੋ ਇੱਕ ਪਾਸੇ ਤੇ ਭਲੂਣ ਦੋਸਤੋ ਇਹ ਤਾਜੇ ਸੂਏ ਪਸ਼ੂ ਦੇ ਹੁੰਦੀ ਹੈ। ਸੋ ਹਵਾਨਾ ਹੁਣ ਤੁਸੀਂ ਇਹਦਾ ਦੇਖ ਲਓ। ਮੋੜ ਲਈ ਬਈ ਵਾਪਸ। ਸੋ ਇਹਦਾ ਰੇਟ ਵੀ ਪਚਾਸੀ ਹਜ਼ਾਰ ਹੈ। ਦੂਜਾ ਸੂਆ ਹੈ, ਤਾਜੀ ਬਿਲਕੁਲ ਸੂਈ ਵੀ ਹੈ, ਵੱਛੇ ਨੂੰ ਇਹਨੇ ਜਨਮ ਦਿੱਤਾ। ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ ਲਾਸਟ ਉੱਤੇ ਬਾਈ, ਜਿਹੜੀ ਇਹ ਲਾਸਟ ਤੇ ਬਲੈਕ ਰੰਗ ਚ ਹੈਗਾ।
ਇਹਨੂੰ ਤਿੰਨ ਦਿਨ ਹੋ ਗਏ ਸੂਈ ਨੂੰ।
ਠੀਕ ਹੈ,
ਹੁਣ ਇਹਦੇ ਥੱਲੇ ਵੀ ਸਤਾਰਾਂ ਅਠਾਰਾਂ ਕਿਲੋ ਬੋਲੀ ਹੈਗੀ ਆ ਜੀ ਕੰਡੇ ਵਾਲੀ।
ਬੱਚਾ ਵੱਛਾ ਹੀ ਦੇਣਾ ਇਹਦੇ ਨਾਲ ਵੀ।
ਹਾਂ, ਇਹਦਾ ਬੱਚਾ
ਇਹਦਾ ਰੇਟ ਕੀ ਰਹਿਣਾ?
ਇਹ ਪਝੱਤਰ ਹਜ਼ਾਰ।
ਤੋਰੀ ਬਾਈ। ਦੋਸਤੋ ਪਝੱਤਰ ਹਜ਼ਾਰ, ਤੀਜੇ ਦਿਨ ਸਤਾਰਾਂ ਅਠਾਰਾਂ ਲੀਟਰ ਬੌਲੀ ਤੋਂ ਸ਼ੁਰੂਆਤ ਹੈ। ਰੰਗ ਬਲੈਕ ਚ, ਹਵਾਨੇ ਤੇ ਵਾਈਟ ਡੱਬ ਹੈਗਾ। ਘੁਮਾ ਲਾ ਬਈ ਵਾਪਸ। ਸੋ ਇਹ ਵੀ ਗਾਂ ਦੋਸਤੋ ਫੋਰ ਸੇਲ ਪੰਜਵੇਂ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਜਿਹੜੀਆਂ ਦਾ ਦੁੱਧ ਤੁਹਾਨੂੰ ਵੀਡੀਓ 'ਚ ਬੋਲਤਾ ਹੈ, ਉਹ ਤੁਸੀਂ ਚੋਣ ਦਾ ਹੱਕ ਰੱਖਦੇ ਆ, ਚੋ ਕੇ ਲਿਜਾ ਸਕਦੇ ਹੋ। ਜਿਹੜੀਆਂ ਗੱਭਣਾਂ ਉਹਨਾਂ ਦੇ ਥਣ ਪਾਸ ਹੋ ਜਾਣਗੇ, ਤੁਹਾਡੀ ਸਮਝ ਕੰਮ ਕਰੂ ਦੁੱਧ ਕਿੰਨਾ ਚੋਲੋਗੇ। ਨੰਬਰ ਸਕਰੀਨ ਉੱਤੇ ਆ, ਸਿੱਧਾ ਸੌਦਾ ਮਾਲਕ ਨਾਲ ਹੋਣਾ, ਤਸੱਲੀ ਇੱਥੇ ਕਰ ਲਿਓ। ਆ ਕੇ ਪਸ਼ੂ ਦੇਖਣਾ ਹੱਕ ਬਣਦਾ, ਜ਼ਰੂਰ ਦੇਖਿਆ ਕਰੋ। ਬਹੁਤ ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।